ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਹੈ ਆਪਾਂ ਲਗਾਤਾਰ ਧਰਨੇ ਮੀਟਿੰਗਾਂ ਚਲਾ ਰਹੇ ਹਾਂ। ਤਾਂ ਸਾਥੀਓ, ਤੁਹਾਨੂੰ ਵੀ ਪਤਾ ਹੈ ਵੀ ਸਰਕਾਰ ਵਾਰ-ਵਾਰ ਆਪਾਂ ਨੂੰ ਮੀਟਿੰਗਾਂ ਦੇ ਕੇ ਟਾਈਮ ਟਪਾ ਰਹੀ ਏ। ਤਾਂ ਸਾਥੀਓ, ਜਦੋਂ ਜਾਂਦੇ ਆ ਸਾਥੀਓ, ਟਾਈਮ ਮੰਗ ਕੇ ਸਮਾਂ ਮੰਗ ਲਿਆ ਜਾਂਦਾ ਹੈ। ਤਾਂ ਮੈਂ ਤੁਹਾਨੂੰ ਫਿਰ ਦੱਸ ਦੇਣਾ ਚਾਹੁੰਦਾ ਸਾਥੀਓ, ਸਰਕਾਰ ਆਪਾਂ ਨੂੰ ਫਿਰ ਇੱਕ ਵਾਰੀ ਮੀਟਿੰਗ ਦੇ ਕੇ ਟਾਈਮ ਟਪਾਉਣ ਦੀ ਕੋਸ਼ਿਸ਼ ਕਰ ਰਹੀ ਏ। ਅਸੀਂ ਲਗਭਗ 2 ਦਿਨਾਂ ਤੋਂ ਇਹ ਕਹਿ ਰਹੇ ਹਾਂ ਵੀ ਸਾਡਾ ਹੱਲ ਕਰਾ ਦਿਓ। ਤਾਂ ਸਾਥੀਓ, ਉਹਨਾਂ ਵੱਲੋਂ ਇਹ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਵੀ ਤੁਹਾਡਾ ਹੋ ਸਕਦਾ ਹੈ ਇਸ ਵਾਰੀ ਹੱਲ ਹੋ ਜੇ। ਤਾਂ ਇੱਕ ਵਾਰ ਫਿਰ ਪ੍ਰਸ਼ਾਸਨ ਤੇ ਭਰੋਸਾ ਕੀਤਾ ਗਿਆ ਹੈ। ਤਾਂ ਮੈਂ ਤੁਹਾਨੂੰ ਫਿਰ ਅਪੀਲ ਕਰਦਾ, ਕਿਉਂਕਿ ਘਰਾਂ 'ਚ ਬੈਠੇ ਤੁਸੀਂ ਸਾਲ ਬੈਠੇ ਰਹੋਗੇ, ਕਿਤਾਬਾਂ ਚੱਕੀ ਰੱਖੋਗੇ, ਤਾਂ ਤੁਹਾਡਾ ਹੱਲ ਹੋਣ ਵਾਲਾ ਨਹੀਂ। ਜੇਕਰ ਤੁਸੀਂ ਇੱਕ ਧਰਨੇ, ਦੋ ਧਰਨੇ ਦੇ ਵਿੱਚ ਅਟੈਂਡ ਹੁੰਦੇ ਹੋ, ਜੇ ਆਉਂਦੇ ਹੋ, ਤਾਂ ਸਾਥੀਓ, ਜਲਦੀ ਹੱਲ ਹੋਣ ਦੀ ਸੰਭਾਵਨਾ ਹੈ। ਮੈਂ ਤੁਹਾਨੂੰ ਅਪੀਲ ਕਰਦਾ, ਤੁਸੀਂ ਅੱਗੇ ਪਹਿਲਾਂ ਬਹੁਤ ਵਧੀਆ ਰਿਸਪੌਂਸ ਦਿੱਤਾ ਸੀ ਧਰਨੇ ਤੇ ਆਉਣ ਦਾ, ਪਰ ਫਿਰ ਤੁਸੀਂ ਉਸੇ ਤਰ੍ਹਾਂ ਚੁੱਪ ਕਰ ਗਏ ਹੋ। ਸਾਥੀਓ, ਪੋਸਟਾਂ ਆਉਣ ਦੀ ਉਮੀਦ ਨਹੀਂ ਹੈਗੀ ਜਿੰਨੀ ਤੁਸੀਂ ਲੈ ਰੱਖੀ ਏ। ਮੈਂ ਤੁਹਾਨੂੰ ਅਪੀਲ ਕਰਦਾ, 55% ਹੱਲ ਹੋਣ ਦੀ ਕੋਈ ਉਮੀਦ ਨਹੀਂ, ਉਮਰ ਹੱਦ ਕੋਈ ਹੱਲ ਹੋਣ ਦੀ ਉਮੀਦ ਨਹੀਂ, ਨਾ ਲੈਕਚਰਰ ਭਰਤੀ ਆਉਣ ਦੀ ਉਮੀਦ ਹੈ, ਨਾ ਸੋਧ ਪੱਤਰ ਉਮੀਦ ਹੋਣ ਦੀ ਹੱਲ ਹੈ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਵੇਖੋ, ਘਰਾਂ 'ਚ ਬੈਠ ਕੇ ਠੀਕ ਹੈ, ਅਜੇ ਟਾਈਮ ਦੇਣਗੇ, ਪੇਪਰ ਦਾ ਵੀ ਦੇਣਗੇ। ਜੇ ਪੋਸਟਾਂ ਆਈਆਂ ਤਾਂ ਟਾਈਮ ਦੇਣਗੇ, ਜੇ ਪੋਸਟਾਂ ਸਾਥੀਓ ਨਾ ਆਈਆਂ ਤਾਂ ਕੋਈ ਹੱਲ ਨਹੀਂ ਹੋਣ ਵਾਲਾ। ਸਾਥੀਓ, ਇੱਕ ਵਾਰ ਫਿਰ 27 ਤਰੀਕ ਨੂੰ ਸਿੱਖਿਆ ਮੰਤਰੀ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹਦੇ ਵਿੱਚ ਆਪਾਂ ਨੂੰ ਫਿਰ ਇੱਕ ਵਾਰ ਮੀਟਿੰਗ ਦਿੱਤੀ ਜਾ ਰਹੀ ਹੈ। ਤਾਂ ਸਾਥੀਓ, ਆਪਣਾ ਜਿਹੜਾ 22 ਤਰੀਕ ਨੂੰ ਧਰਨਾ ਅਨਾਉਂਸ ਕੀਤਾ ਹੋਇਆ ਸੀ, ਉਹ ਇੱਕ ਵਾਰ ਫਿਰ ਮੁਲਤਵੀ ਕੀਤਾ ਜਾਂਦਾ ਹੈ। ਤੇ ਸਾਥੀਓ, ਜੇਕਰ ਆਪਣਾ ਹੱਲ ਨਹੀਂ ਹੁੰਦਾ ਤਾਂ ਸਾਥੀਓ, ਆਪਾਂ ਜਲਦ ਫਿਰ ਇੱਕ ਧਰਨਾ ਅਨਾਉਂਸ ਕਰਾਂਗੇ। ਧੰਨਵਾਦ। ਮੈਂ ਸਾਥੀਓ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਏ ਟੈਟ ਪਾਸ ਪੰਜਾਬ। ਧੰਨਵਾਦ ਸਾਥੀਓ।